11:30 ਤਕਰੀਬਨ ਹੋਣ ਵਾਲੇ ਆ, 11:25 ਕੁ ਹੋ ਗਏ ਤੇ ਆਲੂ ਬੀਜਣ ਦੀ ਤਿਆਰੀ ਆ। ਅੱਗੇ ਗ੍ਰਾਮੇ ਮਸ਼ੀਨ ਨਾਲ ਬੀਜਦੇ ਹੁੰਦੇ ਆਲੂ ਤੇ ਅੱਜ ਆਹ ਦੇਖੋ ਟਾਈਮ 11:25 ਦੱਸ ਰਿਹਾ ਨਾ, ਹਾਂ 11:25। ਤੇ ਅੱਗੇ ਗ੍ਰਾਮੇ ਮਸ਼ੀਨ ਨਾਲ ਬੀਜਦੇ ਹੁੰਦੇ, ਅੱਜ ਗ੍ਰਾਮੇ ਮਸ਼ੀਨ ਦੂਜੇ ਪਾਸੇ ਗਈ ਹੋਈ ਆ ਤੇ ਹੁਣ ਬਸੰਤ ਮਸ਼ੀਨ ਆ ਜਿਹੜੀ ਆਟੋਮੈਟਿਕ ਦੂਜੀ ਆਉਂਦੀ ਆ, ਤਵੀਆਂ ਵਾਲੀ ਇਹ ਵੀ ਤੇ ਗ੍ਰਾਮੇ ਵੀ ਤਵੀਆਂ ਵਾਲੀ ਹੀ ਆ। ਉਹਨਾਂ ਦੇ ਟਾਇਰ ਵਗੈਰਾ ਲੱਗੇ ਹੁੰਦੇ ਆ ਤੇ ਉਹ ਯਾਨੀ ਕਿ 30 ਇੰਚ, 36 ਇੰਚ, ਉਹ 32 ਇੰਚ ਉਹ ਫਾਲੀਆਂ ਖੁੱਲ੍ਹ ਜਾਂਦੀਆਂ, ਉਸ ਹਿਸਾਬ ਨਾਲ ਆਪਾਂ ਉਨੀ ਚੌੜੀ ਵੱਟ ਪਾ ਸਕਦੇ ਆ। ਇੱਕ ਵੱਟ ਦੇ ਉੱਤੇ ਜਾਣੀ ਕਿ ਦੋ ਦੋ ਲਾਈਨਾਂ ਲੈ ਜਾਂਦੀ ਇਕੱਠੀ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣੇ ਆਪਣੇ ਆਏ ਹੋਏ ਆ ਦੋਸਤ ਦੇ ਖੇਤ ਦੇ ਵਿੱਚ, ਭਰਾ ਦੇ ਖੇਤ ਦੇ ਵਿੱਚ ਆਲੂ ਬੀਜਣ ਲੱਗ ਗਏ ਸੀ। ਚਲੋ ਕਿ ਨਾਲ ਵੀਡੀਓ ਬਣਾ ਕੇ ਦਿਖਾ ਦਈਏ। ਤੇ ਪਹਿਲਾਂ ਗ੍ਰਾਮੇ ਮਸ਼ੀਨ ਦੇ ਨਾਲ ਆਲੂ ਬੀਜਦੇ ਸੀ, ਉਹ ਦੂਜੇ ਖੇਤ ਗ੍ਰਾਮੇ ਮਸ਼ੀਨ ਚੱਲ ਰਹੀ ਆ। ਆਪਾਂ ਗ੍ਰਾਮੇ ਮਸ਼ੀਨ ਦੀਆਂ ਵੱਟਾਂ ਵਗੈਰਾ ਤੁਹਾਨੂੰ ਦਿਖਾਈਆਂ ਹੋਈਆਂ ਪਹਿਲਾਂ, ਤੇ ਜਲਦ ਹੀ ਉਹਦੀ ਇੱਕ ਯਾਨੀ ਕਿ ਇੱਕ ਦੋ ਤੁਹਾਨੂੰ ਵੀਡੀਓ, ਫੁੱਲ ਵੀਡੀਓ ਦੇਖਣ ਨੂੰ ਤੁਹਾਨੂੰ ਜਲਦੀ ਮਿਲ ਜਾਣਗੀਆਂ ਵੀ ਉਹਨਾਂ 'ਚ ਕੀ ਅੰਤਰ ਆ ਵੱਟਾਂ ਦੇ ਵਿੱਚ, ਤੇ ਤੁਹਾਨੂੰ ਦੂਜੀਆਂ ਵੱਟਾਂ ਵਿੱਚ ਦਿਖਾਈਆਂ ਹੋਈਆਂ ਨਾਲ। ਤੇ ਅੱਜ ਤੁਹਾਨੂੰ ਇਹ ਵੀ ਦਿਖਾਵਾਂਗੇ ਆਪਾਂ ਵੀ ਆਹ ਜਿਹੜੀ ਆਟੋਮੈਟਿਕ ਬਸੰਤ ਪੈਂਦੀ ਹੈ ਵੀ ਇਹਦੀ ਵੱਟ ਵਗੈਰਾ ਕਿਵੇਂ ਪੈਂਦੀ ਆ। ਤੇ ਤਿਆਰੀ ਆ, ਚਾਹ ਆ ਗਈ ਤੇ ਉੱਧਰ ਨਾਲ ਨਾਲ ਰੋਟਾਵੇਟਰ ਵੱਜੀ ਜਾਂਦਾ ਤੇ ਇੱਧਰ ਵੀਰ ਆਲੂ ਬੀਜੀ ਜਾਂਦਾ, ਇੱਧਰ ਵੀ ਨਾਲ ਨਾਲ ਇੱਧਰ ਵੀ ਰੋਟਾਵੇਟਰ ਨਾਲ ਮਾਰੀ ਜਾਂਦਾ। ਇਹ ਆਪਣੇ ਵੀਰ ਕੌਂਕੇ ਕਲਾਂ ਤੋਂ ਆ ਤੇ ਆਹ ਵੀਰ ਆਪਣੇ ਗੁਰੂਸਰ ਪਿੰਡ ਤੋਂ ਆ। ਉਹਨਾਂ ਰੋਟਾਵੇਟਰ ਨਾਲ ਨਾਲ ਮਾਰਦੇ ਆ ਵੀ ਚੱਲ ਵੱਟ ਪੂਰੀ ਵਧੀਆ ਪਈ ਜਾਂਦੀ ਆ, ਵਧੀਆ ਵੱਟ ਬਣਦੀ ਆ ਨਾਲ ਰੋਟਾਵੇਟਰ ਨਾਲ ਨਾਲ ਨਾਲ। ਪਹਿਲਾਂ ਵੀ ਰੋਟਾਵੇਟਰ ਨਾਲ ਦੋ ਤਿੰਨ ਵਾਰ ਪਹਿਲਾਂ ਵੀ ਵਾਹੀ ਹੁੰਦੀ ਆ ਤੇ ਫਿਰ ਨਾਲ ਦੀ ਨਾਲ ਵੀ ਵਾਹੀ ਜਾਂਦੇ ਆ। ਆਹ ਵੀ ਨਾਲ ਸੁਖਦੇਵ ਦੀ ਟਾਇਰਾਂ ਵਾਲੀ, ਆਹ ਵੀ ਡਬਲ ਲਾਈਨ ਵਾਲੀ ਹੀ ਆ, ਯਾਨੀ ਕਿ ਇੱਕ ਜਿਹੜੀ ਆ ਵੀਰ ਹੋਣੀ ਬੀਜਦੇ ਆਪਣੇ ਸੁੱਖੀ ਹੋਣੀ ਕੌਂਕੇ ਵਾਲੇ, ਸੁਖਦੀਪ ਹੋਣੀ, ਤੇ ਇਹ ਵੀ ਯਾਨੀ ਕਿ ਇੱਕ ਲਾਈਨ ਦੇ ਵਿੱਚ ਦੋ ਦੋ ਆਲੂ ਸੁੱਟਦੀ ਆ। ਮਤਲਬ ਇਹ ਵੀ ਜੇ ਨਹੀਂ ਕਿਸੇ ਵੀਰ ਭਰਾ ਨੂੰ ਪਤਾ ਤਾਂ ਆਪਾਂ ਦੱਸ ਦਿੰਦੇ ਆ ਵੀ ਇੱਕ ਇੱਥੇ ਸੱਟੂਗੀ ਇੱਕ ਆਲੂ, ਇੱਕ ਇੱਥੇ ਸੱਟਦੀ ਆ, ਇੱਕ ਇੱਥੇ ਸੱਟਦੀ ਆ, ਇੱਦਾਂ ਹੋ ਜਾਂਦਾ। ਵੱਟ ਵੀ ਬਹੁਤ ਸੋਹਣੀ ਬਣ ਰਹੀ ਆ ਸੁਖਦੇਵ ਵਾਲੀ ਜਿਹੜੀ ਮਸ਼ੀਨ ਆ ਜਿਹੜੀ, ਇਹ ਵੀ ਵੱਟ ਬਹੁਤ ਸੋਹਣਾ ਪਾ ਰਹੀ ਆ। ਬਾਕੀ 755 ਨੋਵੋ ਅਰਜਨ, ਇਹ ਪਿਛਲੇ ਸਾਲ ਵੀਰ ਲੈ ਕੇ ਆਇਆ ਸੀ। ਆਹ ਅਰਜਨ 11 ਮਾਡਲ ਆ, ਆ ਗਿਆ। ਉਹ CRD ਆ, ਉਹ ਮਾੜਾ ਮੋਟਾ ਭਾਵੇਂ ਦਬ ਜੇ CRD ਵੀ 100 ਚੱਕਰ 200 ਚੱਕਰ ਭਾਵੇਂ ਤੋੜ ਜਵੇ ਲੋਡ ਦੇ ਉੱਤੇ। ਉਹ ਆਹ ਸਿੱਧਾ ਆਪਾਂ ਰੋਟਰੀ ਪੰਪ, ਮਾਈਕੋ ਪੰਪ ਕਰਕੇ ਇਹ ਟਰੈਕਟਰ ਨਹੀਂ ਦਾ ਦੂਜੇ ਦਾ ਝੋਟੇ ਹੀ ਆ। ਆਹ ਅਰਜਨ ਦਾ 605 ਆ, ਜਿਹੜੀ ਅਲਟਰਾ ਆਈ ਸੀ ਜਿਹੜੇ ਅੱਗੇ 605, ਜਿਹੜੇ 10 11 ਮਾਡਲ ਜਿਹੜੇ ਆਉਣ ਲੱਗ ਗਏ ਸੀ ਸਾਈਡ ਗੇਅਰ ਵਾਲੇ। ਦੀ ਕਿਰਪਾ ਨਾਲ ਪਹਿਲਾ ਗੇੜਾ ਲਾਉਣਾ ਕਰਤਾ ਸ਼ੁਰੂ ਤੇ ਬਾਕੀ ਸੈਟਿੰਗ ਵਗੈਰਾ ਦੇਖਦੇ ਆ। ਪਹਿਲਾਂ ਕਿਉਂਕਿ ਗ੍ਰਾਮੇ ਨਾਲ ਬੀਜੇ ਆ ਤੇ ਆਹ ਯਾਨੀ ਕਿ ਪਹਿਲੀ ਵਾਰ ਮਸ਼ੀਨ ਵਰਤਣ ਲੱਗੇ ਆ। ਮਾੜੀ ਜਿਹੀ ਯਾਨੀ ਕਿ ਲੈਫਟ ਦੀ ਸਾਈਡ ਥੋੜ੍ਹੀ ਜਿਹੀ ਆਜੂ, ਫੇਰ ਕੰਮ ਲਗਾਤਾਰ ਚੱਲ ਪਊਗਾ। ਕਿਉਂ ਗ੍ਰਾਮੇ ਦਾ ਤਾਂ ਪਤਾ ਵੀ ਉੱਥੇ ਚੱਲਣੀ ਜਾਣੀ, ਉੱਥੇ ਲੈਫਟ ਪੱਕੀ ਬੰਨੀ ਨਹੀਂ, ਉਹ ਚੱਲਦੀ ਵੀ ਹਾਲੈਂਡ ਟਰੈਕਟਰ ਦੇ ਮਗਰ ਆ ਉਹ। ਤੇ ਇਹ ਹੈਗਾ 585 ਤੇ ਇਹਦੀ ਮਾੜੀ ਲੈਫਟ ਦੀ ਕੇਰਾਂ ਸੈਟਿੰਗ ਜਿਹੀ ਆ ਗਈ, ਫੇਰ ਡੰਡਾ ਵੱਡਾ ਛੋਟਾ ਜਿੱਥੇ ਵੀ ਕਰਨਾ ਸੈਟਿੰਗ ਕਰਕੇ ਕੇਰਾਂ, ਫੇਰ ਕੰਮ ਤੁਰ ਪਊਗਾ, ਫਿਰ ਵੱਟ ਵੁੱਟ ਪੂਰੀ ਵਧੀਆ ਪੈਣ ਲੱਗ ਜੂ। ਬਾਕੀ ਆਵਾਂ ਐਤਕੀ ਝੋਨੇ ਬਹੁਤ ਘੱਟ ਨਿਕਲੇ ਆ ਤੇ ਟਰੈਕਟਰ ਵੀ ਨਵੇਂ ਲੈ ਲਏ ਤੇ ਝੋਨਿਆਂ ਦੇ ਵਿੱਚ 15 15, 18 18 ਹਜ਼ਾਰ ਦਾ, 12,000 ਦਾ ਵਿੱਚ ਫਰਕ ਪੈ ਗਿਆ ਕਿ ਝਾੜ ਮਗਰ ਜਾਣੀ ਕਿ 10 15, 10 ਤੋਂ ਲੈ ਕੇ 15 16 ਹਜ਼ਾਰ ਰੁਪਈਏ ਦਾ ਫਰਕ ਪੈ ਗਿਆ ਝਾੜ ਦਾ। ਦੇਖੋ ਐਤਕੀ ਕੀ ਬਣਦਾ। ਬਾਕੀ ਚਾਹ ਪੀ ਲਈ, ਹੱਥ 'ਚ ਗਲਾਸ ਆ, ਮੈਂ ਤਾਂ ਰਹਿਣਾ ਜਾਣੀ ਕਿ ਦੂਜਿਆਂ ਨੇ ਪੀ ਲਈ। ਖਾਇਆ ਚਲੋ ਮਸ਼ੀਨ ਦੇ ਮਗਰ। ਚਲੋ ਚਲੋ ਭਾਜੋ ਕਰਾਂ, ਕੀ ਥੋੜੇ ਲੱਛਣ ਫੜੇ ਆ। ਘੇਰੇ ਲੋੜ ਉੱਤੋਂ ਦੀ ਲਿਆ, ਉੱਤੋਂ ਦੀ ਆਇਆ ਕੌਣ ਬੀਜਦਾ ਹੁੰਦਾ ਦੱਸੀ? ਘੇਰੇ ਲੋੜ ਲਿਆ, ਘੇਰੇ ਲੋੜ ਲਿਆ, ਛੇਤੀ ਬੀਜੇ ਜਾਣਗੇ। ਚੱਕ ਤੇ ਗਈ, ਟਾਈਮ ਖਰਾਬ ਕਰੀ ਜਾਂਦਾ ਐਵੇਂ, ਕਦੇ ਬੈਕ ਕਰ ਲਿਆ, ਕਦੇ ਗਾਂਹ ਕਰ ਲਾ। ਰੋਟਾਵੇਟਰ ਵਾਂਗੂ ਲਿਆ ਯਾਰ, ਆ ਲੋ ਟਾਈਮ ਬਹੁਤ ਖਰਾਬ ਕਰਿਆ, ਕਦੇ ਬੈਕ ਕਰਕੇ ਲਾ ਲਿਆ, ਕਦੇ ਗਾਂਹ ਕਰਕੇ ਲਾ ਲਿਆ ਕਦੇ। ਤਾਂ ਦਿੰਦੇ ਹੁਣ ਤੂੰ ਵੀ ਉੱਤੋਂ ਦੀ ਲੈ ਕੇ ਆ, ਤੂੰ ਵੀ ਹੁਣ ਰੋਟਾਵੇਟਰ ਵਾਂਗੂ ਉੱਤੋਂ ਹੀ ਲਿਆ ਗੇੜਾ, ਜਿਵੇਂ ਕੰਬਾਈਨ ਲੈ ਕੇ ਆਉਂਦੀ ਹੁੰਦੀ ਆ। ਓਏ ਚਲਾ ਦੇ ਯਾਰ, ਗਾਂਹ ਸੋ ਚਲਾ ਕੇ ਬ੍ਰੇਕ ਨੱਪ ਕੇ ਛੱਡ ਦੇ, ਤੁਰ ਪੈਣੀ ਆ। ਹਾਂ ਤੁਰ ਪਈ, ਤੁਰ ਪਈ, ਤੋਰ ਲਾ, ਤੋਰ ਲਾ। ਖੇਡ ਲੈ ਇੱਥੇ, ਖੇਡ ਲੈ, ਖੇਡ ਲੈ, ਖੇਤ 'ਚ ਗੇੜਾ ਦੇ ਦੇ। ਆਲੂ ਨਾ ਬੀਜਣ ਦਿਓ, ਖੇਡਿਓ ਇੱਥੇ, ਖੇਡੋ ਖੇਡੋ। ਆਹ ਮਸ਼ੀਨ ਦੀ ਵੱਟ ਥੋੜੀ ਜਿਹੀ ਚੌੜੀ ਘੱਟ ਆ, ਤੇ ਜਿਵੇਂ ਗਰਾਮੇ ਦੀ ਆ, ਗਰਾਮੇ ਦੀ ਮਸ਼ੀਨ, ਗਰਾਮੇ ਮਸ਼ੀਨ ਵਾਲੀ ਜਿਹੜੀ ਲੈ ਕੇ ਉਹ ਵੀ ਦੋ ਲਾਈਨਾਂ ਹੀ ਜਾਂਦੀ ਆ ਇੱਕ ਵੱਟ ਦੇ ਵਿੱਚ, ਤੇ ਇਹ ਵੀ ਦੋ ਹੀ ਲੈ ਕੇ ਜਾਂਦੀ ਆ, ਦੋ ਆਲੂ ਸੁੱਟਦੀ ਜਾਣੀ ਕਿ ਇੱਕ ਇੱਥੇ ਸੁੱਟਦੀ ਆ, ਇੱਕ ਇੱਥੇ ਸੁੱਟਦੀ ਆ, ਉਂਝਾ ਸੁੱਟਦੀ ਆ, ਪਰ ਇਹ ਥੋੜੀ ਚੌੜੀ ਘੱਟ ਆ। ਉਹ ਜਾਣੀ ਕਿ 30 ਇੰਚੀ 32 ਇੰਚੀ ਦੇ ਉੱਤੇ ਹੈਗੀ ਆ, ਇਹ ਜਾਣੀ ਕਿ ਉਦੋਂ ਘੱਟ ਲੱਗਦੀ ਥੋੜੀ ਜਿਹੀ। ਜਾਂ ਮੰਨ ਕੇ ਚਲੋ ਵੀ ਉਹ ਜੇ ਆਪਾਂ 30 ਤੇ ਬੀਜਦੇ ਆ ਤਾਂ ਇਹ 28 28 ਤੇ ਲੱਗਦੀ ਆ, ਉਸ ਹਿਸਾਬ ਨਾਲ ਉਹ ਥੋੜੀ ਚੌੜੀ ਵੱਧ ਬਣ ਜਾਂਦੀ ਆ ਵੱਟ, ਉਹ ਇਦੋਂ ਵੱਧ ਚੌੜੀ ਹੋ ਜਾਂਦੀ ਆ, ਉਹ ਜਾਣੀ ਕਿ ਦੋ ਗਿੱਠਾਂ ਦੇ ਆਸ-ਪਾਸ ਬਣ ਜਾਂਦੀ ਆ, ਦੋ ਤੋਂ ਘੱਟ। ਇਹ ਤਾਂ ਇਹ ਜਾਣੀ ਕਿ ਵੀ ਹੈਗੀ ਆ ਇੱਕ ਗਿੱਠ ਤੇ ਚਾਰ ਉਂਗਲਾਂ ਦੀ ਆ, ਜਾਣੀ ਕਿ ਉਹ ਦੋ ਗਿੱਠ ਥੋੜੀ ਜਿਹੀ ਘੱਟ ਬਣਦੀ ਹੁੰਦੀ ਆ, ਪੂਰੀ ਨਹੀਂ ਦੋ ਗਿੱਠ ਬਣਦੀ। ਬਾਕੀ ਆਪਦੀ ਇੱਛਾ ਵਾ, ਤੁਸੀਂ 32 ਇੰਚ 36 ਇੰਚ ਜਿੰਨੀ ਵੀ ਚੌੜੀ ਕਰਨੀ ਆ, ਜਿਵੇਂ ਉਹ ਗਰਾਮੇ ਮਸ਼ੀਨ ਜਿਹੜੀ ਜਿਹਦੀ ਵੀ ਤੁਸੀਂ ਯੂਜ਼ ਕਰਨੀ ਆ, ਕਿੰਨੇ ਇੰਚ ਦੇ ਉੱਤੇ ਤੁਸੀਂ ਆਲੂ ਬੀਜਣਾ ਚਾਹੁੰਦੇ ਆ, ਕਿੰਨੀ ਚੌੜੀ ਵੱਟ ਪਾਉਣਾ ਚਾਹੁੰਦੇ ਆ, ਉਹਦੀ ਤੁਸੀਂ ਸੈਟਿੰਗ ਵਗੈਰਾ ਉੱਤੋਂ ਕਰ ਸਕਦੇ ਆ। ਤਵੀਆਂ ਦੇ ਨਾਲ ਹੀ ਪੈਂਦੀ ਹੈ, ਜਿਵੇਂ ਤਵੀਆਂ ਵਾਲੇ ਜਿੰਦਰੇ ਆ ਜਿਵੇਂ ਅੱਜ ਕੱਲ੍ਹ, ਤੇ ਉਵੇਂ ਹੀ ਉਹ ਤਵੀਆਂ ਦੇ ਨਾਲ ਵੱਟ ਪੈਂਦੀ ਆ, ਤੇ ਇਹ ਵੀ ਉਵੇਂ ਤਵੀਆਂ ਵਾਂਗੂ ਪਾਉਂਦੀ ਆ, ਤੇ ਉਹ ਵੀ ਤਵੀਆਂ ਵਾਂਗੂ ਹੀ ਪਾਉਂਦੀ ਜਿਹੜੀ ਉਹ ਵੀ ਤਵੀਆਂ ਵਾਂਗੂ ਹੀ ਪਾਉਂਦੀ ਆ। ਉਹ ਬਸ ਤੁਹਾਨੂੰ ਦਿਖਾਤੀ ਆ, ਉਹ ਵੀ ਡਬਲ ਸਾਈਡ ਦੀ ਆ। ਉਹ ਹੈਗੀ ਆ ਸੁਖਦੇਵ ਦੀ, ਸੁਖਦੇਵ ਮਸ਼ੀਨ ਆ। ਆਹ ਹੈਗੀ ਆ ਬਸੰਤ ਦੀ ਆ ਵੀਰ ਕੋਲੇ ਆਪਣੇ ਕੋਲੇ। ਵੱਟ ਵੀ ਬਹੁਤ ਸੋਹਣੀ ਬਣਦੀ ਆ। ਬਾਕੀ ਜ਼ਮੀਨ ਦੇ ਸਿਰ ਤੇ ਵੀ ਹੁੰਦਾ ਵੀ ਜ਼ਿਆਦਾ ਗਿੱਲੀ ਹੋ ਗਈ ਤਾਂ ਵੀ ਵੱਟ ਹੋ ਸਕਦਾ ਮਾੜੀ ਮੋਟੀ ਪ੍ਰੋਬਲਮ ਦੇ ਦੇਵੇ, ਜੇ ਜ਼ਿਆਦਾ ਖੁਸ਼ਕ ਹੋ ਗਈ ਤਾਂ ਤਾਂ ਵੀ ਮਾੜੀ ਮੋਟੀ ਵੱਟ ਹਿੱਲ ਸਕਦੀ ਹੈ, ਮਾੜੀ ਮੋਟੀ ਮਿੱਟੀ ਡਿੱਗ ਸਕਦੀ ਆ, ਯਾਨੀ ਕਿ ਨਾਰਮਲ ਜਿਹੀ ਹੋਵੇ। ਬਾਕੀ ਆ ਰੋਟਾਵੇਟਰ ਨਾਲ ਦੀ ਨਾਲ ਵੱਜੀ ਜਾਂਦਾ, ਵੱਜ ਚੁੱਕਿਆ ਵਾ ਸਾਰਾ। ਤੇ ਟਰੈਕਟਰ ਉਹ ਆ ਗਿਆ, ਘੇਰੇ ਲੋਟ ਚੱਲੀ ਜਾਂਦਾ, ਚੱਲੀ ਜਾਂਦਾ, ਤੁਰਿਆ ਆਉਂਦਾ, ਬੀਜੀ ਜਾਂਦੇ ਆ।
ਗੇਰਾ ਸੈਟਿੰਗ ਦੀ ਹੁੰਦਾ, ਜੇ ਕੇਰਾਂ ਡੰਡਾ ਡੁੰਡਾ ਸੈੱਟ ਹੋ ਗਿਆ, ਲੈਫਟ ਗੇਰਾ ਸਹੀ ਹੋ ਗਈ, ਪੱਟ ਪੂਰੀ ਸਹੀ ਸੋਹਣੀ ਬਣ ਜਾਂਦੀ ਹੈ ਫਿਰ ਤਾਂ। ਫਿਰ ਕੰਮ ਨਜ਼ਾਰੇਦਾਰ ਹੋ ਜਾਂਦਾ। ਉਹਦੇ ਦੋ ਦੋ ਸੈੱਟ ਆ ਗਰਾਮੇ ਵਾਂਗੂ, ਜਿਵੇਂ ਗਰਾਮੇ ਮਸ਼ੀਨ ਦੋ ਦੋ ਸੈੱਟ ਆ, ਉਵੇਂ ਇੱਕ ਲਾਈਨ ਉਧਰਲੀ, ਇੱਕ ਲਾਈਨ ਉਧਰਲੀ ਚ। ਇਹ ਬਸੰਤ ਮੋਗਾ ਆਟੋਮੈਟਿਕ potato planter. ਤੇ ਜਾਣੀ ਕਿ ਇਹਦਾ ਬੀ ਵਾਲਾ ਸਿਸਟਮ ਆ, ਜਾਣੀ ਕਿ ਉਹ ਮਗਰਲੀ ਜਿਹੜੀ ਪੁਲੀ ਚੱਲਦੀ ਆ, ਉਹ ਉੱਚੀ ਨੀਵੀਂ ਕਰਨ ਨਾਲ ਉਹਦੇ ਟੱਕ ਵਧਾਉਣ ਘਟਾਉਣ ਹੋ ਜਾਂਦੇ ਆ। ਜਿਵੇਂ ਹੁਣ ਗਰਾਮੇ ਮਸ਼ੀਨ ਆ, ਗਰਾਮੇ ਮਸ਼ੀਨ ਦੇ ਵਿੱਚ ਗਰਾਰੀਆਂ ਪੈਂਦੀਆਂ ਨੇ। ਉਹ ਪਿੰਨਾਂ ਕੱਢ ਲਓ, ਪਿੰਨਾਂ ਕੱਢ ਕੇ ਪਿੰਨਾਂ ਦੇ ਨਾਲ ਹੀ ਆਪਾਂ ਉਹ ਪਿੰਨ ਕੱਢ ਲੈਣੀ ਆ ਤੇ ਉਹ ਗਰਾਰੀ ਬਦਲ ਸਕਦੇ ਆ, ਵੱਡੀ ਛੋਟੀ ਕਰ ਸਕਦੇ ਆ। ਪੈਨ ਉਹਦਾ ਦੁਬਾਰਾ ਫੇਰ ਪੈਨ ਲਾ ਲੈਣਾ। ਜਿਵੇਂ ਆਪਾਂ ਡੰਡੇ ਵਾਲੇ ਪੈਨ ਹੁੰਦੇ ਆ, ਡਰਾਫਰ ਵਾਲੇ ਪੈਨ ਹੁੰਦੇ ਆ, ਹੁੱਕ ਵਾਲੇ ਪੈਨ ਹੋ ਗਏ, ਹਨਾ, ਉਹ ਚੀਜ਼ਾਂ ਯੂਜ਼ ਕਰਨ ਨੂੰ ਸੌਖੀਆਂ ਦਿੱਤੀਆਂ ਹੋਈਆਂ ਗਰਾਮੇ ਦੇ ਵਿੱਚ। ਤੇ ਚਾਬੀਆਂ ਵਾਲਾ ਕੰਮ ਜਾਣੀ ਕਿ ਉਹਨਾਂ ਨੇ ਚੱਕਤਾ ਵੀ ਚਾਬੀਆਂ ਲੈ ਕੇ ਆਓ ਵੀ ਚਾਈਨੇ ਨੰਬਰ 14 ਨੰਬਰ ਲਿਓ ਚਾਬੀ, 12 ਨੰਬਰ ਲਿਓ, 15 ਲਿਓ, 16 ਨੰਬਰ ਲਿਓ, ਚਾਬੀਆਂ ਵਾਲਾ ਕੰਮ ਕਰਤਾ ਖਤਮ। ਪਿੰਨਾਂ ਦੇ ਨਾਲ ਹੀ ਆ, ਪੈਨ ਕੱਢੋ, ਪੈਨਾਂ ਦੇ ਨਾਲ ਗਰਾਰੀ ਬਦਲ ਦਿਓ, ਉਹਦੇ ਨਾਲ ਬੀ ਵੱਧ ਘੱਟ ਹੋ ਸਕਦਾ। ਬਾਕੀ ਆਹ ਤਵੀਆਂ ਲੱਗੀਆਂ ਹੋਈਆਂ ਨੇ, ਆਹ ਦੇ ਆਹ ਤਵੀਆਂ ਨੇ ਵੱਟ ਪਾਉਣੀ ਹੁੰਦੀ ਆ। ਇਹਦੇ ਨਾਲ ਆਪਾਂ ਵੱਡੀ ਛੋਟੀ ਕਰ ਸਕਦੇ ਆ, ਉਹਨਾਂ ਨਾਲ ਚੌੜੀ ਕਰਨੀ ਮਰਜ਼ੀ ਕਰ ਬਟਨ। ਉੱਤੇ ਇਹਦੇ ਫਰਮੇ ਲੱਗੇ ਹੋਏ ਆ ਵੱਟ ਨੂੰ ਪੱਧਰ ਕਰਨ ਵਾਸਤੇ, ਉੱਪਰ ਉਹਦੇ ਲੱਗੇ ਹੋਏ ਜਿੱਥੇ ਮਿੱਟੀ ਜਿਹੀ ਦਿਖਦੀ ਆਪਾਂ ਨੂੰ, ਵੱਟ ਦੇ ਉੱਤੇ ਨੂੰ ਚੱਲਦੇ ਆ। ਦੇਖੋ ਸਿੱਧਾ ਫਰਮੇ ਲੱਗੇ ਹੋਏ, ਵੱਟ ਨੂੰ ਪੱਧਰ ਕਰੀ ਜਾਂਦੇ ਆ। ਉਹ ਵੀ ਉਵੇਂ ਗੋਲਾਈ 'ਚ ਦਿੱਤੇ ਹੋਏ ਆ, ਐ ਲੋੜਾਈ ਐਂ ਗੋਲਾਈ 'ਚ ਦਿੱਤੇ ਹੋਏ ਨੇ, ਐਂ ਐਂ ਕਰਕੇ ਗੋਲਾਈ 'ਚ ਹੋ ਜਾਂਦੇ ਆ। ਉਹ ਉਹਨਾਂ ਵੱਟ ਉਵੇਂ ਗੋਲਾਈ 'ਚ ਹੋ ਜਾਂਦੀ, ਜਿਵੇਂ ਆਹ ਗੋਲਾਈ 'ਚ ਹੋਈ ਹੋਈ ਆ, ਇੱਦਾਂ ਹੋਈ ਨੀ ਟੇਪਰ ਜੀ, ਉਵੇਂ ਸੋਹਣੀ ਲੱਗਦੀ ਆ ਵੱਟ ਤੇ ਆਲੂ ਸਾਰਾ ਢਕਿਆ ਜਾਂਦਾ ਵਾ। ਬਾਕੀ ਇਉਂ ਆ ਵੀ ਕੋਈ ਵੀਰ ਭਰਾ 7-8 ਕਿੱਲੇ ਬੀਜ ਦਿੰਦਾ, ਕੋਈ 10 ਕਿੱਲੇ ਵੀ ਬੀਜ ਦਿੰਦਾ, ਕਈ ਵੀਰ ਭਰਾ 5-7 ਬੀਜਦੇ ਆ। ਉਹ ਲੱਗਣ ਦੇ ਹਿਸਾਬ ਨਾਲ ਹੁੰਦਾ, ਜਿਵੇਂ ਅਗਲਾ ਕਹਿੰਦਾ ਯਾਰ ਮੇਰੇ ਤੋਂ 5 ਬੀਜੇ ਗਏ ਅੱਜ, ਜਾਂ ਅਗਲਾ ਕਹਿੰਦਾ ਬਾਈ ਮੈਂ ਅੱਜ 10 ਬੀਜ ਤੇ, ਜਾਂ ਅਗਲਾ ਕਹਿੰਦਾ ਵੀਰ ਅੱਜ ਆਪਾਂ 12 ਬੀਜ ਤੇ। ਉਹ ਹੁੰਦਾ ਜਿੰਨੇ ਬੰਦੇ ਵੱਧ ਹੋਣ ਤੇ ਜਿੰਨਾ ਟਾਈਮ ਨਾਲ ਲੱਗਿਆ ਜਾਵੇ ਤੇ ਉਧਰੋਂ ਵੱਧ ਤੋਂ ਵੱਧ ਹਨੇਰਾ ਲਾਇਆ ਜਾਵੇ, ਹਨਾ, ਠੀਕ ਆ। ਬਾਕੀ ਪੱਟ ਪਟਈਆ ਟਰੈਕਟਰਾਂ ਦਾ 15 ਕਿੱਲੇ ਇੱਕ ਥਾਂ ਤੇ ਹੈਗੇ ਆ, ਹਨਾ, ਤਾਂ ਉਹ ਫਿਰ ਛੇਤੀ ਨਿਕਲ ਜਾਂਦੇ, ਕਿਉਂਕਿ ਪੱਟ ਪਟਈਆ ਰਾਹਾਂ ਦੇ ਟਰੈਕਟਰਾਂ ਦੇ ਵਿੱਚ ਟਾਈਮ ਨਹੀਂ ਖਰਾਬ ਹੁੰਦਾ। ਵਾਹਣ ਦੇ ਵਿੱਚ ਆਪਾਂ ਰੋਟਾਵੇਟਰ ਵਗੈਰਾ ਫੇਰਿਆ ਹੋਵੇ, ਤਵੀਆਂ ਫੇਰੀਆਂ ਹੋਣ, ਤਾਂ ਟਰੈਕਟਰ ਆਪਾਂ ਕਿਸੇ ਮੋਟਰਸਾਈਕਲ ਆਪਾਂ ਕਿਸੇ ਵੱਟ ਦੇ ਸਹਾਰੇ ਆਪਾਂ ਖੜ੍ਹਾ ਸਕਦੇ। ਇਹ ਵੀ ਤਰੀਕਾ ਹੈਗਾ ਇੱਕ। ਕਈ ਵੀਰ ਭਰਾ ਖੜ੍ਹਾ ਲੈਂਦੇ, ਕਈ ਵੀਰ ਭਰਾ ਰੋੜੇ ਲੱਭਦੇ, ਰੋੜੇ ਲੱਭਦੇ ਲੋੜ ਨਹੀਂ ਪੈਂਦੀ, ਮਾੜਾ ਥਾਂ ਕੁੱਟ ਲਓ, ਕੁੱਟਣ ਤੋਂ ਬਾਅਦ ਉੱਥੇ ਮਰਜ਼ੀ ਖੜ੍ਹਾ ਲਓ।
ਨਾਲੇ ਦਰਖਤਾਂ ਦੀ ਛਾਂ ਥੱਲੇ ਖੜਾ, ਨਾ ਧੁੱਪ ਆਵੇ। ਜਦੋਂ ਸੂਰਜ ਮਾੜਾ ਜਿਹਾ ਇੱਧਰ ਨੂੰ ਹੋ ਗਿਆ, ਸਾਰੀ ਛਾਂ ਰਹਿ ਜਾਣੀ ਆ ਸ਼ਾਮ ਤੱਕ, ਚਾਹੇ ਜਦੋਂ ਮਰਜ਼ੀ ਖੜਾ ਰਵੇ। ਉਸ ਹਿਸਾਬ ਨਾਲ ਲਾਤਾ। ਇੱਧਰ ਹੀ ਛਾਂ ਬੰਦ ਕੀ ਆ, ਬਾਹਰ ਟਾਈਮ ਨਹੀਂ ਆਉਣੀ। ਜਦੋਂ ਸੂਰਜ ਇੱਥੇ ਆ ਗਿਆ, 10-15 ਮਿੰਟ ਹੋਰ ਆ ਬਸ, ਸੂਰਜ ਇੱਥੇ ਆਉਣ ਵਾਲਾ ਹੀ ਆ। ਇੱਧਰ ਫਿਰ ਧੁੱਪ 'ਚ ਹੋ ਜਾਊਗਾ, ਨਹੀਂ ਇੱਧਰ ਬਸ ਸਾਰਾ ਛਾਂ 'ਚ ਹੋ ਜਾਣਾ ਹੁਣ। ਇਹ ਬੈਨੀਫਿਟ ਲਈਦਾ ਹੁੰਦਾ ਚੀਜ਼ ਦਾ, ਫਾਇਦਾ ਉਠਾਈਦਾ ਹੁੰਦਾ ਏ, ਫਾਇਦਾ ਉਠਾਇਆ ਕਰੋ। ਬਾਕੀ ਖੜਾ ਵਿਚਾਲੇ ਜਮਾਂ ਐਨ ਖੇਤ ਦੇ, ਜਿਵੇਂ ਮਰਜ਼ੀ ਚਾਹ ਪਾਣੀ ਬੰਦਾ ਇੱਥੇ ਰੋਟੀ ਪਾਣੀ ਜਿਵੇਂ ਮਰਜ਼ੀ ਬੈਠ ਕੇ ਖਾ ਲਵੇ। ਜੋ ਕਿ ਹੁਣ ਤਾਂ ਛਾਂਗਤਾ ਨਾ ਫੇਰ ਫਰਵਰੀ ਜਨਵਰੀ ਤੱਕ ਮੰਨ ਲਓ ਹਨਾ, ਵਧੀਆ ਬਣ ਜਾਣਾ ਆ, ਸਿਰਾ ਹੀ ਲੱਗ ਜਾਣਾ ਆ। ਬਾਕੀ ਤੁਸੀਂ ਮੋਟਰਸਾਈਕਲ ਖੜਾ ਦੇਖ ਲਓ। ਕਿਆ ਬਾਤ ਹੈ, ਘੈਂਟ ਗੱਲਬਾਤ ਏ। ਬਾਕੀ ਚਲੋ ਤਾਂ ਚਲੋ ਹਾਸਾ ਮਜ਼ਾਕ ਕਰਦੇ ਰਹਿੰਦੇ ਯਾਰ ਬਈ ਤੁਹਾਡੇ ਨਾਲ, ਵੀਰ ਭਰਾਵਾਂ ਨਾਲ। ਤੇ ਆ ਕਿਹਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇ ਕੋਈ ਕਮੀ ਲੱਗਦੀ ਹੁੰਦੀ ਆ ਬਈ ਬਣ ਕੇ ਨਾ ਸਾਰੇ ਵੀਰ ਭਰਾ ਕਮੈਂਟ ਕਰ ਦਿਆ ਕਰੋ ਵੀ ਇਹ ਚਾਦਰ ਦਾ ਵੀਡੀਓ 'ਚ ਆਹ ਕਮੀ ਲੱਗੀ ਆ, ਜਾਂ ਤੂੰ ਆਹ ਚੀਜ਼ ਬੋਲੀ ਆ ਵਿੱਚ, ਜਾਂ ਆਹ ਚੀਜ਼ ਐ ਬੋਲਣੀ ਨਹੀਂ ਸੀ। ਚਾਹੇ ਤੁਸੀਂ ਆਪਣਾ ਪਰਸਨਲ ਮੈਸੇਜ ਕਰ ਲਿਓ, ਕੋਈ ਚੱਕਰ ਨਹੀਂ ਹੈ ਨਾ, ਮੈਸੇਜ ਕਰ ਲਿਓ, ਫੋਨ ਕਰ ਲਿਓ, it's no problem. ਵੀ ਸਿੱਖ ਸਿੱਖ ਕੇ ਬੰਦੇ ਕਹਿ ਦਿੰਦੇ ਆ ਵੀ ਡਿੱਗ ਡਿੱਗ ਕੇ ਬੰਦੇ ਸਵਾਰ ਹੁੰਦੇ ਆ, ਸਿੱਖਣ ਨਾਲ ਹੀ ਸਿੱਖਣ ਨੂੰ ਮਿਲੂਗਾ ਕੁਛ ਨਾ ਕੁਛ, ਜੇ ਸਿਖਾਓਗੇ ਤਾਂ ਸਿੱਖਣ ਨੂੰ ਕੁਛ ਮਿਲੂਗਾ ਨਾ, ਠੀਕ ਹੈ।